ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਤੇ, Instagram page ਤੇ, ਨਾਲ Facebook page ਤੇ। ਜੀ ਆਇਆਂ ਨੂੰ, ਸਵਾਗਤ ਬਹੁਤ ਜ਼ਿਆਦਾ ਤੁਹਾਡਾ ਸਾਰਿਆਂ ਦਾ ਤੇ thank you ਤੁਹਾਡਾ ਸਾਰਿਆਂ ਦਾ, ਧੰਨਵਾਦ ਕਿ ਤੁਸੀਂ ਪਿਆਰ ਦੇਣ ਡਏ ਜੇ ਤੇ ਸੋਹਣੇ ਸੋਹਣੇ ਸੂਟ ਜਿਹੜੇ ਜੇ ਪਸੰਦ ਕਰਨ ਡਏ ਜੇ। ਬਾਕੀ ਦੁਕਾਨ ਤੇ ਆਣ ਕੇ ਤੁਸੀਂ ਲੈ ਸਕਦੇ ਜੇ। ਐਡਰੈਸ ਮੈਂ ਤੁਹਾਨੂੰ ਬਾਰ-ਬਾਰ ਰਿਪੀਟ ਵੀ ਦੱਸੀ ਜਾਂਦਾ ਆ, ਫੋਨ ਕਰਕੇ ਵੀ ਪੁੱਛ ਸਕਦੇ ਜੇ ਤੇ ਮੇਰੇ ਤੇ ਯਕੀਨ ਨਹੀਂ ਤੇ ਗੂਗਲ ਤੇ ਗੂਗਲ ਨੂੰ ਪੁੱਛ ਸਕਦੇ ਜੇ। ਤੇ ਇਹ ਕਰਕੇ ਤੁਸੀਂ ਸਾਡੇ ਕੋਲ ਕਿਸੇ ਵੀ ਤਰੀਕੇ ਨਾਲ ਦੁਕਾਨ ਤੇ ਪਹੁੰਚ ਸਕਦੇ ਜੇ, ਉੱਥੋਂ ਸੋਹਣੇ ਸੋਹਣੇ ਸੂਟ ਤੇ ਸਟਾਕ ਜਿਹੜਾ ਜੇ ਲੈ ਸਕਦੇ ਜੇ, ਪਰ ਥੋੜਾ ਜਲਦੀ। ਜਿੱਦਾਂ ਵੀਡੀਓ ਅਪਲੋਡ ਹੁੰਦੀ ਹੈ, ਵੀਡੀਓ ਵੇਖ ਕੇ ਤੇ ਤੁਸੀਂ ਨਾਲ ਹੀ ਆ ਜਾਓ, ਸਟਾਕ ਮਿਲ ਜੂਗਾ ਤੁਹਾਨੂੰ। ਸੂਟ ਸੋਹਣੇ ਸੋਹਣੇ ਜਿਹੜੇ ਦੁਕਾਨ ਤੋਂ ਵੀ ਮਿਲ ਜਾਣਗੇ। ਤੇ ਅੱਜ ਜਿਹੜੀ ਵੀਡੀਓ ਆਪਾਂ ਸ਼ੁਰੂ ਕਰਨ ਲੱਗੇ ਆ, ਇਹ ਹੈਗੀ ਆ ਸੁਪਰ ਸੰਡੇ ਸੇਲ ਵਾਲੀ ਵੀਡੀਓ। ਤੇ ਇਹ ਤੁਸੀਂ ਸੇਲ ਦੇ ਵਿੱਚ ਸੂਟ ਵੇਖਿਓ, ਬਹੁਤ ਜ਼ਿਆਦਾ ਸੋਹਣੇ ਤੇ ਹੈਵੀ ਹੈਵੀ ਡਿਜ਼ਾਈਨ ਹੈ ਜਿਹੜੇ ਅੱਜ ਆਪਾਂ ਸੇਲ 'ਚ ਪਾ ਕੇ ਦੇ ਦੇਣ ਲੱਗੇ। ਅੱਜ ਤੁਹਾਨੂੰ ਕਰਾਵਾਂ ਚੈੱਕ। ਆ ਲਓ ਜੀ, ਵੇਖੋ ਜੀ, ਪਹਿਲਾ ਹੀ ਸੂਟ ਆ ਗਿਆ ਜੇ, ਬਹੁਤ ਜ਼ਿਆਦਾ ਸੋਹਣਾ ਕੰਟਰਾਸਟ ਤੇ ਫੈਬਰਿਕ ਹੈਗਾ ਜੇ ਮਸਲੀਨ ਦਾ, ਕੱਟ ਹੈਗੀ ਜੇ ਪੰਜ ਮੀਟਰ ਦੀ। ਤੇ ਇਹ ਬਹੁਤ ਜ਼ਿਆਦਾ ਸੋਹਣਾ ਇਹਦੇ ਨੈਕ ਦੇ ਉੱਤੇ ਡਿਜ਼ਾਈਨ ਆ ਹੈਵੀ ਜਿਹਾ, ਤੇ ਇਧਰੋਂ ਨਾਲ ਇਹਦੇ ਥੱਲੇ ਘੇਰੇ ਦੇ ਉੱਪਰ ਡਿਜ਼ਾਈਨ ਹੈ ਬੜਾ ਸੋਹਣਾ ਇਹਦਾ। ਤੇ ਆਹ ਨਾਲ ਇਹਦੀਆਂ ਆ ਗਿਆ ਬਾਹਾਂ ਜਾਂ ਪੌਂਚੇ, ਕਿਤੇ ਵੀ ਤੁਸੀਂ ਲਿਆ ਸਕਦੇ ਜੇ ਉਹ ਡਿਜ਼ਾਈਨ। ਤੇ ਨਾਲ ਇਹਦੇ ਜਿਹੜਾ ਜੇ ਦੁਪੱਟਾ ਆ ਮਸਲੀਨ ਦਾ, ਬਹੁਤ ਜ਼ਿਆਦਾ ਸ਼ਾਨਦਾਰ ਸੀਕੁਐਂਸ ਵਾਲਾ ਕੰਟਰਾਸਟ ਦੁਪੱਟਾ ਜੇ ਤੇ ਕੰਟਰਾਸਟ ਹੀ ਸੂਟ ਜੇ। ਇਹ ਤੁਹਾਨੂੰ ਮਿਲ ਜੂਗਾ ਆਲ ਓਵਰ ਸੂਟ ਅੱਜ ਦੀ ਵੀਡੀਓ ਸੁਪਰ ਸੰਡੇ ਸੇਲ ਦੇ ਵਿੱਚ ਸਿਰਫ ਤੇ ਸਿਰਫ ਸੱਤ ਸੌ ਤੇ ਪੰਤਾਲੀ ਰੁਪਈਆਂ ਦਾ। ਸਾਢੇ ਅੱਠ ਸੌ ਨੌਂ ਸੌ ਦੀ ਪਲੱਸ ਵਾਲੀ ਰੇਂਜ ਵਾਲੇ ਸੂਟ ਨੇ ਸਾਰੇ ਹੀ, ਤੇ ਆਪਾਂ ਤੁਹਾਨੂੰ ਅੱਜ ਦੇਣੇ ਆ ਸਿਰਫ ਤੇ ਸਿਰਫ ਸੱਤ ਸੌ ਤੇ ਪੰਤਾਲੀ ਰੁਪਈਆਂ ਦੇ ਨਾਲ। ਬਾਕੀ ਵੀਡੀਓ ਦੇ ਐਂਡ ਤੱਕ ਜੁੜੇ ਰਹੋ, ਬੜੇ ਸੋਹਣੇ ਸੋਹਣੇ ਤੇ ਹੈਵੀ ਸੂਟ ਆ, ਸਾਰੇ ਸੇਲ 'ਚ ਪਾਏ ਆਪਾਂ, ਰੇਟ ਵੀ ਨਾਲ ਦੀ ਨਾਲ ਹੀ ਤੁਹਾਨੂੰ ਦੱਸੀ ਜਾਵਾਂਗੇ। ਆ ਲਓ ਜੀ, ਚੈੱਕ ਕਰਿਓ। ਪਹਿਲਾਂ ਤਾਂ ਕਲਰ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਇਸ ਦੀ। ਇਸ ਤੋਂ ਬਾਅਦ ਇਹਦੇ ਵਿੱਚ ਤਿੱਲੇ ਦਾ ਵਰਕ ਆ, ਪਲੱਸ ਇਹਦੇ ਵਿੱਚ ਥ੍ਰੈਡ ਦਾ ਵਰਕ ਆ, ਤੇ ਇਧਰੋਂ ਥੱਲੇ ਇਹਦੇ ਘੇਰੇ ਦੇ ਉੱਤੇ ਵਰਕ ਆ, ਤੇ ਇਹ ਨਾਲ ਇਹਦੀਆਂ ਆ ਗਿਆ ਬਾਹਾਂ ਜਾਂ ਪੌਂਚਿਆਂ ਦਾ ਵਰਕ, ਕਿਤੇ ਵੀ ਤੁਸੀਂ ਲਿਆ ਸਕਦੇ ਜੇ ਇਹ ਵਰਕ ਨੂੰ। ਤੇ ਨਾਲ ਇਹਦੇ ਦੁਪੱਟਾ ਜਿਹੜਾ ਜੇ ਉਹ ਆ ਗਿਆ ਜੇ ਮਸਲੀਨ ਦਾ, ਡਬਲ ਸਾਈਡ ਦੁਪੱਟੇ ਤੇ ਲੱਗੀ ਜੇ ਲੈਸ। ਰੇਟ ਹੈਗਾ ਜੇ ਸੱਤ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਹੈਗੀ ਜੇ ਫ੍ਰੀ। ਪੇਮੈਂਟ ਜਿਹੜੀ ਜੇ ਇਹਦੇ ਉੱਤੇ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਨਹੀਂ ਜੇ ਹੈਗੀ। ਨੈਕ ਦਾ ਵਰਕ ਹੈ ਬੜਾ ਸੋਹਣਾ ਇਹਦਾ, ਤੇ ਨਾਲ ਇਹਦੇ ਦੁਪੱਟਾ ਜੇ ਬਹੁਤ ਜ਼ਿਆਦਾ ਸੋਹਣਾ ਸ਼ਾਨਦਾਰ। ਤੇ ਰੇਟ ਜਿਹੜਾ ਇਹਦਾ ਹੈਗਾ ਜੇ ਉਹ ਮਿਲ ਜੂਗਾ ਤੁਹਾਨੂੰ ਸੱਤ ਸੌ ਤੇ ਪੰਤਾਲੀ ਰੁਪਈਆਂ ਦਾ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਅੱਗੇ ਆ ਗਿਆ ਆਪਣੇ ਕੋਲ ਬਹੁਤ ਸ਼ਾਨਦਾਰ ਮਜੈਂਟਾ ਕਲਰ, ਤੇ ਇਹਦੇ ਵਿੱਚ ਤੁਸੀਂ ਇੱਕ ਪਹਿਲਾਂ ਵੀ ਕਲਰ ਵੇਖਿਆ ਸੀਗਾ, ਡਿਜ਼ਾਈਨ ਤੁਹਾਨੂੰ ਮਿਲ ਜੂਗਾ ਸੇਮ, ਕਲਰ ਆ ਗਿਆ ਚੇਂਜ। ਤੇ ਇਹਦਾ ਬਹੁਤ ਜ਼ਿਆਦਾ ਸ਼ਾਨਦਾਰ ਜਿਹੜਾ ਨਾਲ ਦੁਪੱਟਾ ਆ, ਤੇ ਨਾਲ ਇਹਦੀਆਂ ਬਾਹਾਂ ਦੇ ਉੱਪਰ ਵਰਕ ਹੈ ਹੈਵੀ ਜਿਹਾ, ਬੜਾ ਸੋਹਣਾ ਜਿਹਾ, ਇਹ ਤੁਸੀਂ ਵੇਖ ਸਕਦੇ ਜੇ। ਲਓ ਜੀ, ਇਹ ਇਹਦੀਆਂ ਬਾਹਾਂ ਦੇ ਉੱਤੇ ਵਰਕ ਆ। ਰੇਟ ਇਹਦਾ ਹੈਗਾ ਜੇ ਸੁਪਰ ਸੰਡੇ ਸੇਲ ਦੇ ਨਾਲ ਸਿਰਫ ਤੇ ਸਿਰਫ ਸੱਤ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਸੇ ਦੇ ਵਿੱਚ ਆ ਗਿਆ ਜੇ ਬੜੀ ਸ਼ਾਨਦਾਰ ਸ਼ੇਡ, ਪੈਰਟ ਸ਼ੇਡ, ਤੇ ਇਹ ਵੀ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸੱਤ ਸੌ ਤੇ ਪੰਤਾਲੀ ਰੁਪਈਆਂ ਦੇ ਨਾਲ। ਇਹਦੇ ਨਾਲ ਵੀ ਬਾਹਾਂ ਦੇ ਉੱਤੇ ਡਿਜ਼ਾਈਨ ਮਿਲ ਜੂਗਾ ਤੁਹਾਨੂੰ, ਪਲੱਸ ਇਹਦੇ ਵਿੱਚ ਸਾਰਾ ਫਰੰਟ ਜਿਹੜਾ ਜੇ ਹੈਵੀ ਬਣਿਆ, ਤੇ ਨਾਲ ਦੁਪੱਟਾ ਜਿਹੜਾ ਜੇ ਫੋਰ ਸਾਈਡ ਲੈਸ ਲੱਗੀ ਜੇ ਸਮੋਸਾ ਕੱਟ ਵਾਲੀ।
ਤੇ ਇਸ ਤੋਂ ਬਾਅਦ ਜਿਹੜਾ ਆ ਗਿਆ ਜੇ, ਉਹ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਬਹੁਤ ਜ਼ਿਆਦਾ ਹੈਵੀ ਸੂਟ ਆ। ਤੇ ਇਹ ਆਇਆ ਜੀ ਦੁਬਾਰੇ ਆਪਣੇ ਕੋਲ ਡਿਮਾਂਡ ਦੇ ਵਿੱਚ, ਰਿਪੀਟ ਦੇ ਵਿੱਚ। ਤੇ ਪਹਿਲਾਂ ਤਾਂ ਸਾਰਾ ਸੂਟ ਵਰਕ ਚੈੱਕ ਕਰ ਸਕਦੇ ਜੇ ਤੁਸੀਂ, ਕਿੰਨਾ ਜ਼ਿਆਦਾ ਵਰਕ ਹੈ ਇਹਦੇ ਉੱਤੇ। ਉਸ ਤੋਂ ਬਾਅਦ ਇਹਦੇ ਨਾਲ ਦੁਪੱਟਾ ਜਿਹੜਾ ਜੇ, ਉਹ ਵੀ ਕਿੰਨਾ ਹੈਵੀ ਬਣਿਆ ਤੇ ਨਾਲ ਇਹਦੇ ਘੇਰੇ ਦੇ ਉੱਤੇ ਥ੍ਰੈਡ ਵਰਕ ਆ, ਪਲੱਸ ਇਹਦੇ ਨਾਲ ਤਿੱਲੇ ਦਾ ਵਰਕ ਆ। ਇਹ ਵੀ ਤੁਹਾਨੂੰ ਦੇ ਦਾਂਗੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਸੱਤ ਸੌ ਤੇ ਪੰਤਾਲੀ ਰੁਪਈਆਂ ਦੇ ਨਾਲ ਸੁਪਰ ਸੰਡੇ ਸੇਲ ਦੇ ਵਿੱਚ। ਆ ਵੀ ਕਲਰ ਚੈੱਕ ਕਰ ਲਓ, ਇਹ ਵੀ ਬਹੁਤ ਜ਼ਿਆਦਾ ਹੌਟ ਸੈਲਿੰਗ ਕਲਰ ਹੈ, ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਇਹ ਕਲਰ ਦੀ ਵੀ। ਇਹ ਵੀ ਤੁਹਾਨੂੰ ਸੇਮ ਰੇਟ ਤੇ ਸੇਮ ਰੇਂਜ ਦੇ ਵਿੱਚ ਆ ਜਾਊਗਾ ਸੱਤ ਸੌ ਤੇ ਪੰਤਾਲੀ ਰੁਪਈਆਂ ਦਾ। ਆ ਵੀ ਕਰਿਓ ਚੈੱਕ, ਇਹ ਵੀ ਆ ਗਿਆ ਜੇ ਮਸਲੀਨ ਦੇ ਵਿੱਚ, ਵਰਕ ਬੜਾ ਸ਼ਾਨਦਾਰ ਜੇ ਸੂਟ ਦੇ ਉੱਤੇ ਤੇ ਸ਼ੇਡ ਇਹਦੀ ਹੈਗੀ ਜੇ ਕਰੀਮ ਤੇ ਨਾਲ ਇਹਦੇ ਦੁਪੱਟਾ ਆ ਗਿਆ ਜੇ ਕੰਟਰਾਸਟ ਥ੍ਰੀ ਡੀ, ਸੇਮ ਕਢਾਈਆਂ ਨਾਲ ਦਾ ਮੈਚ ਕਰਦਾ ਕੰਟਰਾਸਟ ਦੁਪੱਟਾ ਜੇ ਇਹਦਾ। ਤੇ ਬੇਨਤੀ ਇਹ ਜੇ ਕਿ ਰਿਕੁਐਸਟ ਇਹ ਆ ਕਿ ਇਹਦੇ ਵਿੱਚ ਕਲਰ ਆਪਸ਼ਨਾਂ ਕੋਈ ਨਹੀਂ ਜੇ ਹੈਗੀਆਂ, ਜਿਹੜੇ ਜਿਹੜੇ ਕਲਰ ਤੁਹਾਨੂੰ ਮੈਂ ਦਿੱਤੇ ਆ ਬਸ ਇਹੀ ਇਹੀ ਕਲਰ ਜੇ, ਸਿੰਗਲ ਸਿੰਗਲ ਸੂਟ ਜੇ। ਤੇ ਰੇਟ ਹੈਗਾ ਜੇ ਇਹਦਾ ਵੀ ਸੱਤ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ। ਇਸ ਤੋਂ ਬਾਅਦ ਆ ਗਿਆ ਆਪਣੇ ਕੋਲ ਬਹੁਤ ਸ਼ਾਨਦਾਰ ਹੈਵੀ ਜਿਹਾ ਡਿਜ਼ਾਈਨ ਵਾਲਾ ਸੂਟ ਤੇ ਫੈਬਰਿਕ ਆ ਗਿਆ ਕਾਟਨ ਦਾ। ਇਸ ਤੋਂ ਪਹਿਲਾਂ ਜਿਹੜੇ ਮਸਲੀਨ ਦੇ ਸੀ ਸੂਟ, ਇਹ ਆ ਗਿਆ ਕਾਟਨ ਦਾ ਸੂਟ, ਬਲੈਕ ਕਲਰ ਤੇ ਬਲੈਕ ਦੇ ਨਾਲ ਆਫ ਵਾਈਟ ਦਾ ਆ ਗਿਆ ਕੰਟਰਾਸਟ ਬਾਟਮ ਵਰਕ ਤੇ ਨਾਲ ਇਹਦੇ ਆ ਗਿਆ ਦੁਪੱਟਾ muslin the. Tie and single colour ਦੇ ਵਿੱਚ, ਬਲੈਕ ਦੇ ਵਿੱਚ ਦੁਪੱਟਾ ਜੇ, ਦੁਪੱਟੇ ਦੇ ਵੀ ਡਬਲ ਸਾਈਡ ਜਿਹੜਾ ਜੇ ਕਢਾਈ ਆ ਜੂਗੀ ਤੇ ਨਾਲ ਬਾਟਮ ਦੇ ਉੱਤੇ ਵਰਕ ਜੇ ਤੇ ਪੂਰੀ ਸ਼ਰਟ ਜਿਹੜੀ ਫਰੰਟ ਵਰਕ ਬਣੀ ਹੈਵੀ। ਇਹ ਵੀ ਸੇਮ ਰੇਟ ਜੇ ਤੇ ਸੇਮ ਰੇਂਜ ਜੇ ਸੱਤ ਸੌ ਤੇ ਪੰਤਾਲੀ ਰੁਪਏ। ਤੇ ਇਸ ਤੋਂ ਬਾਅਦ ਇਹਦੇ ਵਿੱਚ ਤੁਹਾਨੂੰ ਮਿਲ ਜੂਗਾ ਜੇ ਕਲਰ ਆ ਗਿਆ ਰਾਣੀ ਸ਼ੇਡ ਤੇ ਕੰਟਰਾਸਟ ਇਹਦੇ ਨਾਲ ਆ ਗਿਆ ਜੇ ਰਾਇਲ ਬਲੂ ਦਾ ਬੜਾ ਸੋਹਣਾ ਜਿਹਾ। ਰਾਇਲ ਬਲੂ ਜਿਹੜੀ ਆ ਇਹਦੀ ਬਾਟਮ ਆ, ਬਾਟਮ ਦਾ ਵਰਕ ਬਹੁਤ ਜ਼ਿਆਦਾ ਹੈਵੀ ਜੇ, ਇੱਥੋਂ ਲੈ ਕੇ ਇੱਥੋਂ ਤੱਕ ਸਾਰਾ ਹੀ ਹੈਵੀ ਬਾਟਮ ਵਰਕ ਆ ਤੇ ਆ ਇਹਦਾ ਰਿਹਾ ਸ਼ਰਟ ਦੇ ਉੱਤੇ ਸਾਰਾ ਵਰਕ ਤੇ ਆ ਇਹਦੇ ਨਾਲ ਆ ਗਿਆ ਜੇ ਦੁਪੱਟਾ, ਦੁਪੱਟੇ ਦੇ ਵੀ ਉੱਤੇ ਵਰਕ ਜੇ ਸਾਰਾ ਹੀ ਬਣਿਆ ਬੜਾ ਸ਼ਾਨਦਾਰ, ਕੰਟਰਾਸਟ ਬਹੁਤ ਪਿਆਰਾ ਜੇ, ਕਲਰ ਬਹੁਤ ਜ਼ਿਆਦਾ ਸੋਹਣੇ ਨੇ। ਰੇਟ ਇਹਦਾ ਵੀ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ ਸੱਤ ਸੌ ਤੇ ਪੰਤਾਲੀ ਰੁਪਈਏ, ਸੁਪਰ ਸੰਡੇ ਸੇਲ ਜੇ। ਤੇ ਆ ਵੀ ਕਰ ਲਿਓ ਚੈੱਕ, ਇਹ ਵੀ ਬਹੁਤ ਜ਼ਿਆਦਾ ਸ਼ਾਨਦਾਰ ਸੂਟ ਜੇ। ਇਹਦੇ ਸਾਰਾ ਨੈਕ ਦੇ ਉੱਤੇ ਆ ਗਿਆ ਹੈਵੀ ਵਰਕ ਤੇ ਇਧਰੋਂ ਸਾਰੀ ਫਰੰਟ ਜਿਹੜੀ ਇਹਦੀ ਹੈਵੀ ਬਣੀ ਆ, ਪੌਂਚਿਆਂ ਦੇ ਉੱਤੇ ਵੀ ਇਹਦਾ ਜਿਹੜਾ ਵਰਕ ਹੈ ਹੈਵੀ ਆ ਤੇ ਇਧਰੋਂ ਨਾਲ ਇਹਦੇ ਘੇਰੇ ਤੇ ਵੀ ਵਰਕ ਬੜਾ ਹੈਵੀ ਆ। ਆ ਇਹਦੀ ਆ ਗਈ ਬਾਟਮ ਮੈਚਿੰਗ ਤੇ ਇਹ ਆ ਗਿਆ ਦੁਪੱਟਾ ਇਹਦੇ ਨਾਲ ਸੀਕੁਐਂਸ ਵਾਲਾ ਤੇ ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ ਸੱਤ ਸੌ ਤੇ ਪੰਤਾਲੀ ਰੁਪਈਆਂ ਦੇ ਨਾਲ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ।
ਤੇ ਇਹਦੇ ਵਿੱਚ ਕਲਰ ਚੈੱਕ ਕਰ ਲਿਓ। ਕਲਰ ਆ ਗਿਆ ਜੇ ਸੈਕਿੰਡ ਵਾਈਨ ਸ਼ੇਡ। ਤੇ ਇਹ ਵੀ ਤੁਸੀਂ ਲੈ ਸਕਦੇ ਜੇ ਸੇਮ ਰੇਟ ਤੇ ਸੇਮ ਰੇਂਜ ਦੇ ਨਾਲ। ਇਹ ਸਿਰਫ ਸੇਲ ਦੇ ਰੇਟ ਜੇ, ਸੁਪਰ ਸੰਡੇ ਸੇਲ ਦੇ ਵਿੱਚ ਜੇ, ਤਾਂ ਕਰਕੇ ਤੁਹਾਨੂੰ ਸੱਤ ਸੌ ਪੰਤਾਲੀ ਪੰਤਾਲੀ ਦਾ ਸੂਟ ਦੇਣ ਡਿਆ, ਨਹੀਂ ਤੇ ਇਹ ਅੱਠ ਸੌ ਨੱਬੇ ਨੱਬੇ ਰੁਪਈਆਂ ਦੀ ਰੇਂਜ ਜੇ। ਤੇ ਇਹ ਸੀਗੇ ਆਪਣੇ ਕੋਲ ਸੱਤ ਸੌ ਪੰਤਾਲੀ ਤੱਕ ਦੀ ਰੇਂਜ ਦੇ ਸੂਟ। ਹੁਣ ਜਿਹੜੇ ਸੂਟ ਸ਼ੁਰੂ ਕਰਨ ਲੱਗਾ ਮੈਂ, ਇਹ ਆਉਣਗੇ ਅੱਠ ਸੌ ਤੇ ਪੰਤਾਲੀ ਰੁਪਈਆਂ ਦੀ ਰੇਂਜ ਦੇ ਵਿੱਚ। ਆਜੋ ਕਰਾਵਾਂ ਚੈੱਕ। ਲਓ ਜੀ, ਬਹੁਤ ਸ਼ਾਨਦਾਰ ਟਾਈ ਐਂਡ ਡਾਈ the suit ਜੇ। ਤੇ ਇਹ ਤੁਸੀਂ ਵੇਖ ਸਕਦੇ ਜੇ ਮਸਲੀਨ ਦੇ ਵਿੱਚ, ਮਸਲੀਨ ਦੇ ਉੱਪਰ ਹੋਈ ਜੇ ਟਾਈ ਐਂਡ ਡਾਈ। ਤੇ ਇਹ ਸਾਰਾ ਕਲਰ ਜਿਹੜਾ ਜੇ ਬਹੁਤ ਜ਼ਿਆਦਾ ਸੋਹਣਾ ਇਹਦੇ ਵਿੱਚ ਹੋਇਆ ਜੇ ਬਲੌਕ ਪੇਂਟ, ਪਲੱਸ ਇਹਦੇ ਉੱਪਰ ਹੋਇਆ ਜੇ ਵਰਕ ਤੇ ਘੇਰੇ ਤੇ ਵਰਕ ਆਊਗਾ। ਤੇ ਇਧਰੋਂ ਨਾਲ ਇਹਦੇ ਬੈਕ ਸਾਈਡ ਸੇਮ ਇਦਾਂ ਆ ਜੂਗੀ ਵਰਕ ਦੇ ਵਿੱਚ। ਤੇ ਬਾਟਮ ਜਿਹੜੀ ਜੇ ਇਹਦੀ, ਉਹ ਵੀ ਮਿਲ ਜੂਗੀ ਤੁਹਾਨੂੰ ਸੇਮ ਇਦਾਂ ਹੀ, ਟਾਈ ਐਂਡ ਡਾਈ the work ਹੋਇਆ ਇਹਦੇ ਉੱਤੇ ਬਾਟਮ ਤੇ ਵੀ। ਆ ਲਓ ਜੀ, ਟਾਈ ਐਂਡ ਡਾਈ ਬਹੁਤ ਸੋਹਣੀ ਬਾਟਮ ਜੇ। ਤੇ ਆ ਰਹੀ ਇਹਦੀ ਸ਼ਰਟ, ਤੇ ਸ਼ਰਟ ਦੇ ਉੱਪਰ ਵਰਕ ਤੇ ਨਾਲ ਇਹਦੇ ਦੁਪੱਟਾ। ਦੁਪੱਟੇ ਤੇ ਵੀ ਇਹਦੇ ਬੜਾ ਸੋਹਣਾ ਹੈਵੀ ਵਰਕ ਜੇ। ਆ ਲਓ ਜੀ, ਇਹ ਵੀ ਆਪਣੇ ਕੋਲ ਸਿੰਗਲ ਸਿੰਗਲ ਸੂਟ ਹੈ ਇਸ ਟਾਈਮ ਦੇ ਉੱਤੇ, ਤਾਂ ਕਰਕੇ ਆਪਾਂ ਤੁਹਾਨੂੰ ਰੇਟ ਦੇ ਦੇਣ ਲੱਗੇ ਇਹਦਾ ਅੱਠ ਸੌ ਪੰਤਾਲੀ ਰੁਪਈਏ, ਸ਼ਿਪਿੰਗ ਫ੍ਰੀ ਜੇ। ਨਹੀਂ ਤੇ ਇਹ ਸੂਟਾਂ ਦਾ ਰੇਟ ਨੌ ਸੌ ਨੱਬੇ ਰੁਪਈਏ ਹੀ। ਇਹ ਸਿਰਫ ਆਪਣੇ ਕੋਲ ਰਹੇਗਾ ਇੱਕੋ ਸੂਟ। ਰੇਟ ਨੌ ਸੌ ਨੱਬੇ ਰੁਪਈਏ ਹੀ, ਪਰ ਅੱਜ ਸੇਲ ਦੇ ਵਿੱਚ, ਸੁਪਰ ਸੰਡੇ ਸੇਲ ਦੇ ਵਿੱਚ ਇਹਦਾ ਰੇਟ ਹੈਗਾ ਜੇ ਅੱਠ ਸੌ ਪੰਤਾਲੀ ਰੁਪਈਏ। ਤੇ ਆ ਵੀ ਸੇਮ ਇਦਾਂ ਹੀ ਆ ਜਾਊਗਾ। ਇਹ ਵੀ ਇੱਕੋ ਆਪਣੇ ਕੋਲ ਕਲਰ ਜੇ, ਸੋਲੋ ਪੀਸ ਜੇ। ਤੇ ਇਹ ਵੀ ਰਹੇਗਾ ਸਿੰਗਲ ਹੀ ਸਿੰਗਲ, ਜਿਹੜਾ ਜੇ ਆਪਾਂ ਤੁਹਾਨੂੰ ਲੈਸ ਕਰਕੇ ਦੇ ਦੇਣ ਲੱਗੇ ਆ। ਚੈੱਕ ਕਰ ਲਓ। ਆ ਇਹਦੀ ਆ ਗਈ ਇਦਾਂ ਬੈਕ ਸਾਈਡ ਤੇ ਆ ਆ ਗਿਆ ਇਹਦੇ ਨਾਲ ਸੇਮ ਹੀ ਦਾ ਕੀ ਕਹਿੰਦੇ ਆ, ਬਾਟਮ ਦਾ ਸਾਰਾ ਹੀ ਜਿਹੜਾ ਸਟੱਫ ਹੈ ਬਾਟਮ ਹੈ। ਤੇ ਇਹ ਆ ਗਿਆ ਹੈਵੀ ਜਿਹਾ ਦੁਪੱਟਾ ਇਹਦੇ ਨਾਲ। ਦੁਪੱਟਾ ਆਊਗਾ ਔਰਗੈਂਜਾ ਦਾ, ਬੜਾ ਹੀ ਸ਼ਾਨਦਾਰ ਦੁਪੱਟਾ ਜੇ। ਸੇਮ ਫਰੰਟ ਜਿੱਦਾਂ ਉਹਦੇ ਵਿੱਚ ਕਢਾਈ ਹੋਈ ਆ, ਉੱਤੇ ਵਰਕ ਹੋਇਆ, ਉਦਾਂ ਸੇਮ ਇਹਦੇ ਵਿੱਚ ਬਲੌਕ ਹੋਇਆ। ਤੇ ਨਾਲ ਦੁਪੱਟਾ ਜਿਹੜਾ ਜੇ ਪੂਰਾ ਬੱਦਲਾਂ ਵਾਲਾ ਟਾਈ ਐਂਡ ਡਾਈ ਦੇ ਵਿੱਚ। ਤੇ ਫੈਬਰਿਕ ਹੈਗਾ ਜੇ ਮਸਲੀਨ ਦਾ, ਦੁਪੱਟੇ ਦਾ ਹੈਗਾ ਜੇ ਔਰਗੈਂਜਾ ਦਾ। ਰੇਟ ਹੈਗਾ ਜੇ ਇਹਦਾ ਅੱਠ ਸੌ ਤੇ ਪੰਤਾਲੀ ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਸੂਟ ਜਿਹੜੇ ਸੀ, ਇਹ ਵੀ ਗਿਆਰਾਂ ਸੌ ਪਝੱਤਰ ਪਝੱਤਰ ਦੀ ਰੇਂਜ ਦੇ ਸੀ। ਇਹ ਵੀ ਅੱਜ ਆਪਾਂ ਤੁਹਾਨੂੰ ਦੇ ਦਿੰਦੇ ਆ ਸੇਲ ਦੇ ਵਿੱਚ ਸਿਰਫ ਅੱਠ ਸੌ ਪੰਤਾਲੀ ਰੁਪਈਆਂ ਦੇ ਨਾਲ। ਚੁੱਕੋ ਜੀ ਆਫਰ ਘੈਂਟ ਤੇ ਸੂਟ ਤੋਂ ਵੀ ਘੈਂਟ। ਤੇ ਇੱਕ ਚੀਜ਼ ਹੋਰ ਦੱਸ ਦਵਾਂ ਮੈਂ, ਇਹ ਤੋਂ ਪਹਿਲਾਂ ਦੋ ਸੂਟ ਜਿਹੜੇ ਤੁਸੀਂ ਵੇਖੇ ਸੀ, ਉਹ ਹੈਗੇ ਸੀ ਸੱਤ ਸੌ ਪੰਤਾਲੀ ਦੇ। ਆਹ ਸੂਟ ਹੈਗੇ ਜੇ ਅੱਠ ਸੌ ਪੰਤਾਲੀ ਦੇ। ਉਹ ਹੈਗੇ ਸੀ ਕਾਟਨ ਦੇ ਵਿੱਚ, ਵੈਲ ਕਾਟਨ 'ਚ, ਤੇ ਇਹ ਹੈਗੇ ਜੇ ਲੀਲਨ ਕਾਟਨ ਦੇ ਉੱਤੇ। ਫੈਬਰਿਕ ਸਟੱਫ ਬਹੁਤ ਜ਼ਿਆਦਾ ਸ਼ਾਨਦਾਰ ਜੇ, ਇਟਾਲੀਅਨ ਲੀਲਨ ਕਾਟਨ ਆ। ਤੇ ਵਰਕ ਤੁਸੀਂ ਵੇਖ ਸਕਦੇ ਜੇ ਕਿੰਨਾ ਜ਼ਿਆਦਾ ਸੋਹਣਾ ਹੈਵੀ ਵਰਕ ਆ। ਕੰਟਰਾਸਟ ਜਿਹੜਾ ਜੇ ਬਾਟਮ ਦਾ ਬਹੁਤ ਸ਼ਾਨਦਾਰ ਹੈ ਇਹਦੇ ਨਾਲ। ਤੇ ਇਹ ਫਰੋਜੀ ਦੇ ਨਾਲ ਕੰਟਰਾਸਟ, ਤੇ ਦੁਪੱਟਾ ਜਿਹੜਾ ਜੇ ਉਹ ਵੀ ਇਹਦੇ ਨਾਲ ਆ ਗਿਆ ਵਰਕ ਵਾਲਾ ਕੋਟਾ ਡੋਰੀਆ ਦਾ। ਬਹੁਤ ਸ਼ਾਨਦਾਰ ਸੂਟ ਜੇ, ਗਿਆਰਾਂ ਸੌ ਪਝੱਤਰ ਰੁਪਈਆਂ ਦੀ ਰੇਂਜ ਦਾ ਸੂਟ ਹੈ, ਜਿਹੜਾ ਆਪਾਂ ਤੁਹਾਨੂੰ ਅੱਜ ਦੇਣ ਦੇ ਵੀਡੀਓ ਦੇ ਵਿੱਚ ਅੱਠ ਸੌ ਪੰਤਾਲੀ ਰੁਪਈਆਂ ਦਾ ਸੁਪਰ ਸੰਡੇ ਸੇਲ ਦੇ ਨਾਲ। ਇਹਦੇ 'ਚ ਹੁਣ ਆਪੋਜ਼ਿਟ ਆ ਗਿਆ ਕੰਟਰਾਸਟ ਬਾਟਮ। ਅੱਗੇ ਉਹਦੇ ਵਿੱਚ ਦੂਜੀ ਸੀਗੀ ਔਰੰਜ ਤੇ ਇਹਦੇ ਵਿੱਚ ਆ ਗਈ ਫਰੋਜੀ। ਸੇਮ ਆ ਗਿਆ ਕੰਟਰਾਸਟ ਇਹਨਾਂ ਦਾ।
ਤੇ ਕਲਰ ਆ ਗਏ ਆਪੋਜ਼ਿਟ। ਕੱਪੜਾ ਹੈਗਾ ਜੇ ਲੀਲਨ ਕਾਟਨ ਦਾ, ਮੈਂ ਤੁਹਾਨੂੰ ਬਾਰ-ਬਾਰ ਇਹੀ ਦੱਸ ਰਿਹਾ, ਪਹਿਲਾਂ ਜਿਹੜੇ ਤੁਸੀਂ ਵੇਖੇ ਸੀ ਉਹ ਕਾਟਨ ਦੇ ਸੀ। ਇਹ ਆ ਗਿਆ ਲੀਲਨ ਕਾਟਨ ਦਾ, ਦੁਪੱਟਾ ਫਰੋਜੀ ਤੇ ਬਾਟਮ ਵੀ ਫਰੋਜੀ, ਬਾਟਮ ਤੇ ਵਰਕ, ਦੁਪੱਟੇ ਤੇ ਵਰਕ। ਰੇਟ ਸਿਰਫ ਇਹਦਾ ਅੱਠ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ। ਤੇ ਆ ਵੀ ਕਰਿਓ ਚੈੱਕ, ਇਹ ਵੀ ਬਹੁਤ ਪਿਆਰਾ ਕੰਟਰਾਸਟ ਜੇ, ਬਹੁਤ ਜ਼ਿਆਦਾ ਸੋਹਣਾ ਕਲਰ ਜੇ। ਤੇ ਸੂਟ ਦਾ ਕਲਰ ਜਿਹੜਾ ਜੇ ਉਹ ਆ ਗਿਆ ਜੇ ਤਾਂਬੇ ਰੰਗਾ, ਕਾਪਰ ਸ਼ੇਡ, ਤੇ ਬਾਟਮ ਆ ਗਈ ਜੇ ਨਾਲ ਇਹਦੇ ਮਸਟਰਡ ਤੇ ਦੁਪੱਟਾ ਵੀ ਮਸਟਰਡ। ਫੈਬਰਿਕ ਲੀਲਨ ਦਾ, ਲੀਲਨ ਕਾਟਨ, ਬਹੁਤ ਸ਼ਾਨਦਾਰ। ਤੇ ਰੇਟ ਇਹਦਾ ਜੇ ਸਿਰਫ ਤੇ ਸਿਰਫ ਅੱਜ ਦੀ ਵੀਡੀਓ ਦੇ ਵਿੱਚ ਅੱਠ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਹੈਗੀ ਜੇ ਫ੍ਰੀ ਇਹਦੇ ਉੱਤੇ। ਤੁਸੀਂ ਸਿੰਗਲ ਸੂਟ ਜਿਹੜਾ ਜੇ ਉਹ ਬਾਏ ਕਰ ਸਕਦੇ ਜੇ ਸਾਡੇ ਕੋਲ। ਇਸ ਤੋਂ ਬਾਅਦ ਆ ਗਿਆ ਜੇ ਸੋਹਣਾ ਜਿਹਾ ਸੂਟ ਤੇ ਹੈਵੀ ਜਿਹਾ ਡਿਜ਼ਾਈਨ। ਇਹ ਵੀ ਇੱਕੋ ਸੂਟ ਜੇ, ਸੋਲੋ ਜੇ, ਰੈਡੀ ਕਰਾਓਗੇ ਤਾਂ ਕਾਸਟਲੀ ਜਾਊਗਾ ਜੇ। ਇਹ ਇੱਕੋ ਸੂਟ ਆਪਣੇ ਕੋਲ ਰਹਿ ਗਿਆ ਜੇ। ਇਹ ਵੀ ਸਾਢੇ ਬਾਰਾਂ ਸੌ ਤੇਰਾਂ ਸੌ ਦੀ ਰੇਂਜ ਦੇ ਵਿੱਚ ਸੂਟ ਸੀ ਤੇ ਇਹ ਆਪਾਂ ਤੁਹਾਨੂੰ ਅੱਜ ਦੇ ਦਾਂਗੇ ਬਹੁਤ ਸਸਤੀ ਰੇਂਜ ਦੇ ਵਿੱਚ। ਪਹਿਲਾਂ ਤਾਂ ਸੂਟ ਚੈੱਕ ਕਰਿਓ ਜੀ ਸਾਰਾ ਹੀ, ਬਹੁਤ ਸ਼ਾਨਦਾਰ, ਤੇ ਨਾਲ ਬਾਟਮ ਦੇ ਉੱਤੇ ਵਰਕ ਬਹੁਤ ਸ਼ਾਨਦਾਰ। ਕੈਮਰਿਕ ਕਾਟਨ ਦਾ ਸੂਟ ਜੇ, ਕੈਮਰਿਕ ਕਾਟਨ ਦੀ ਹੀ ਬਾਟਮ ਜੇ ਤੇ ਪਿਓਰ ਦਾ, ਫੁੱਲ ਪਿਓਰ ਦਾ ਦੁਪੱਟਾ ਜੇ ਓਰੀਜਨਲ ਵਾਲਾ। ਵਰਕ ਬਹੁਤ ਸ਼ਾਨਦਾਰ ਹੈ ਬਾਟਮ ਦੇ ਉੱਤੇ ਤੇ ਸਟੱਫ ਬਹੁਤ ਜ਼ਿਆਦਾ ਸ਼ਾਨਦਾਰ ਆ। ਇਹਦਾ ਰੇਟ ਤੁਹਾਨੂੰ ਦਵਾਂਗੇ ਆਪਾਂ ਇੱਕ ਹਜ਼ਾਰ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ। ਤੇ ਸਾਢੇ ਬਾਰਾਂ ਸੌ ਤੇਰਾਂ ਸੌ ਦੀ ਰੇਂਜ ਦੇ ਸੂਟ ਸੀਗੇ ਤੇ ਇਹ ਆਪਣੇ ਕੋਲ ਇੱਕੋ ਕਲਰ ਰਹਿ ਗਿਆ। ਇਹਦੇ ਵਿੱਚ ਬਹੁਤ ਕਲਰ ਸੀਗੇ, ਪਰ ਹੁਣ ਅੱਗੇ ਜਿਹੜੇ ਆ ਉਹ ਗਰਮ ਸਟਾਕ ਦੇ ਉੱਤੇ ਬਣਾ ਦਾਂਗੇ ਤੁਹਾਨੂੰ, ਪਰ ਫਿਲਹਾਲ ਇਹਦੇ ਵਿੱਚ ਇੱਕੋ ਸੂਟ ਹੀ ਆਪਣੇ ਕੋਲ। ਤੇ ਇਦਾਂ ਹੀ ਆਪਾਂ ਤੁਹਾਨੂੰ ਸੋਹਣੀਆਂ ਸੋਹਣੀਆਂ ਨਵੀਆਂ ਨਵੀਆਂ ਕਲੈਕਸ਼ਨਾਂ ਦਿੰਦੇ ਰਵਾਂਗੇ, ਨਵੀਂ ਨਵੀਆਂ ਸੇਲਾਂ ਦਿੰਦੇ ਰਵਾਂਗੇ, ਆਫਰਾਂ ਘੈਂਟ ਦਿੰਦੇ ਰਵਾਂਗੇ। ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ, ਵੀਡੀਓ ਨੂੰ ਸ਼ੇਅਰ ਕਰਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰਿਓ, ਇੰਸਟਾਗ੍ਰਾਮ ਪੇਜ ਤੇ ਵੀ ਜੁੜੇ ਰਹੋ। ਤੇ ਇਹ ਹੀ ਸਾਡੇ ਕੋਲ ਸੁਪਰ ਸੰਡੇ ਸੇਲ। ਤੇ ਫਿਰ ਮਿਲਾਂਗੇ ਤੁਹਾਨੂੰ ਆਪਾਂ ਨਵੀਂ ਵੀਡੀਓ ਦੇ ਨਾਲ, ਨਵੇਂ ਸਟਾਕ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।